Partap Singh Bajwa ਨੇ ਇੱਕ ਵੱਡਾ ਦਾਅਵਾ ਕੀਤਾ ਹੈ। ਬਾਜਵਾ ਮੁਤਾਬਕ ਉਹਨਾਂ ਦੀ ਪਾਰਟੀ ਵਿੱਚ ਵੀ ਵੱਡੇ ਚਿਹਰੇ ਸ਼ਾਮਲ ਹੋਣ ਵਾਲੇ ਨੇ। ਹਾਲਾਂਕਿ ਬਾਜਵਾ ਨੇ ਇਹਨਾਂ ਚਿਹਰਿਆਂ ਦਾ ਨਾਮ ਤਾਂ ਨਹੀਂ ਦੱਸਿਆ, ਪਰ ਇਹ ਜ਼ਰੂਰ ਕਿਹਾ ਕਿ ਕੁਝ ਵੱਡੇ ਚਿਹਰੇ ਉਹਨਾਂ 'ਚ ਸ਼ਾਮਲ ਹੋਣਗੇ। ਬਾਜਵਾ ਮੁਤਾਬਕ ਉਹਨਾਂ ਹਾਲੇ ਇਹਨਾਂ ਵੱਡੇ ਚਿਹਰਿਆਂ ਨੂੰ ਰੋਕ ਕੇ ਰੱਖਿਆ ਹੋਇਆ ਹੈ। ਬਾਜਵਾ ਨੂੰ ਸਵਾਲ ਉਹਨਾਂ ਦੇ ਸਾਬਕਾ ਵਿਧਾਇਕ ਗੁਰਪ੍ਰੀਤ ਜੀਪੀ ਦੇ ਪਾਰਟੀ ਛੱਡਣ ਤੇ ਹੋਇਆ ਸੀ।
ਇਲੈਕਸ਼ਨਾਂ ਤੋਂ ਪਹਿਲੇ ਆਉਣ ਜਾਣ ਬਣਿਆ, ਬਹੁਤ ਸਾਰੇ ਸਾਡੇ ਵਿੱਚ ਵੀ ਆਉਣ ਵਾਲੇ ਨੇ, ਅਸੀਂ ਅਜੇ ਰੋਕ ਕੇ ਰੱਖਿਆ। ਵੱਡੇ ਵੱਡੇ ਚਿਹਰੇ ਆਣਗੇ। ਤੇ ਜੀਪੀ ਸਾਹਿਬ ਨੂੰ ਤੇ ਮੇਰਾ ਖਿਆਲ ਪੁਰਾਣੇ ਵਕਤ ਦਾ ਜੇ ਟਰੈਕ ਰਿਕਾਰਡ ਹੀ ਵੇਖੋ, ਪਹਿਲੇ ਅਕਾਲੀ ਦਲ ਵਿੱਚ ਸਨ, ਫਿਰ ਪੀਪੀਪੀ ਚ ਗਏ, ਫਿਰ ਸਾਡਿਆਂ ਨੇ ਕਾਂਗਰਸ ਚ ਲਿਆਂਦੇ। ਹੁਣ ਇੱਕ ਛੋਟਾ ਜਿਹਾ ਲਾਲਚ ਕਿ ਮੇਰੇ ਆ ਦੋ ਢਾਈ ਸਾਲ ਜਿਹੜੇ ਨੇ ਸੌਖੇ ਟੱਪ ਜਾਣਗੇ। ਤੁਹਾਨੂੰ ਅੰਦਾਜ਼ਾ ਹੈ ਹੀ ਹੈ ਕਿ ਗਵਰਨਮੈਂਟ 'ਚ ਆਉਣ ਦਾ ਮਕਸਦ ਕੀ ਹੈ। ਇਹਨੂੰ ਇਸ ਗੱਲ ਦਾ ਮੇਰੇ ਨਾਲ ਟੈਲੀਫੋਨ ਤੇ ਪਹਿਲੇ ਗੱਲ ਵੀ ਹੋਈ ਸੀ। ਮੈਂ ਕਿਹਾ ਸੀ, ਜੀਪੀ ਜੀ, ਸਿਆਸੀ ਤੁਸੀਂ ਸੁਸਾਈਡ ਕਰਨ ਲੱਗੇ ਹੋ, ਇਹ ਤੁਹਾਡਾ ਸੁਸਾਈਡ ਹੈ, ਚੌਥੀ ਪਾਰਟੀ ਚੱਲੇ ਹੋ, ਵੈਸੇ ਵੀ ਤੁਹਾਡਾ ਵਜੂਦ ਖਤਮ ਹੋ ਜਾਣਾ, ਜਮਾਤ ਨੇ ਇਸ ਤੋਂ ਬਾਅਦ ਤੇ ਆਣਾ ਨਹੀਂ। ਇਹ ਤੇ ਐਬਰੇਸ਼ਨ ਸੀ, ਇੱਕ ਵਾਰ ਆਈ, ਇਸ ਤੋਂ ਬਾਅਦ ਇਹਨਾਂ ਦਾ ਕੰਮ ਤੇ ਮੁੱਕ ਜਾਣਾ ਹਮੇਸ਼ਾ ਬਾਅਦ। ਤੇ ਤੂੰ ਖੁਦਕਸ਼ੀ ਕਿਹੜੀ ਗੱਲੋਂ ਕਰਨ ਜਾ ਰਿਹਾ? ਤੇ ਜਿਹੜਾ ਖੁਦਕਸ਼ੀ ਤੇ ਉਤਰ ਆਏ, ਉਹਨੂੰ ਕਿੰਨੀ ਕੁ ਵਾਰ ਕੋਠੇ ਤੋਂ ਲਾਹ ਸਕਦੇ ਹੋ ਤੁਸੀਂ? ਇਹਨੇ ਛਾਲ ਮਾਰਨੀ ਮਾਰਨੀ ਸੀ। ਸੋ ਇਹ ਆਦਤ ਤੋਂ ਮਜਬੂਰ ਹੈ, ਚੌਥੀ ਪਾਰਟੀ ਚਲਾ ਗਿਆ, ਕੋਈ ਗੱਲ ਨਹੀਂ।